ਸਾਡੇ ਮਲੇਰਕੋਟਲੇ ਵਾਲੇ ਜਿਨ੍ਹਾਂ ਨੇ ਪਾਣੀ ਦੀਆਂ ਸੇਵਾਵਾਂ ਦਿੱਤੀਆਂ। ਓਏ ਮੈਨੂੰ ਲੱਗਦਾ ਵੀ ਕਰਨ ਗੋਪੀ ਜਿੱਤ ਗਿਆ। ਤਾੜੀਆਂ ਮਾਰ ਦਿਓ।
ਉਧਰ ਬਾਬਾ
ਵੀ ਸਾਰਿਆਂ ਨੂੰ ਹੀ ਨਾ ਇੱਕ ਵਾਰੀ ਆਪਣੇ ਬੱਚੇ ਨੂੰ ਜੀ ਪਹਿਲਵਾਨੀ 'ਚ ਪਾਓ।
ਤੁਸੀਂ ਆ ਜਾਓ, ਪਹਿਲਾਂ ਮੱਥਾ ਟੇਕੋਗੇ। ਸਮਾਂ ਚੰਗਾ ਹੋਵੇ ਜਾਂ ਮਾੜਾ, ਰੁਕਦਾ ਨਹੀਂ।
ਆ ਜੇ ਫਿਰ
ਉਹ ਤਾੜੀਆਂ ਜ਼ੋਰਦਾਰ।
ਆ ਕੌਣ ਆ?
ਆ ਤਾਲੋ ਆ ਤੇਰਾ ਬਾਬਾ ਫਲਾਹੀ ਵਾਲਾ ਪਰਲੇ ਪਾਸੇ।
ਪਿੰਡ ਕਹਿੰਦੇ ਸ਼ੇਰਗੜ੍ਹ ਪੈਂਦਾ, ਵਾਕਈ ਸ਼ੇਰਗੜ੍ਹ ਪੈਂਦਾ, ਜ਼ਿਲ੍ਹਾ ਲੁਧਿਆਣਾ ਹੈ, ਪਰ ਤਾਲਬ ਦਾ ਪਿੰਡ ਰਾਣਵਾ।
ਭਾਈ ਉਹ ਰੂਸਾ ਅੰਦਰ ਹੋ ਜਾਓ, ਅੰਦਰ ਹੋ ਜਾਓ।
ਨਹੀਂ ਨਹੀਂ, ਵਿਸਲ ਵੱਜ ਗਈ ਹੈ ਪਹਿਲਾਂ।
ਰੈਫਰੀ ਦੀ ਗੱਲ ਮੰਨੋ।
ਵੱਲ ਨੂੰ ਜਾਈਏ ਮਾਣਕਪੁਰ ਦੇਵੀ ਨਾਲ। ਸਤਾਈ ਤਰੀਕ ਹੈ ਅਗਲੇ ਮਹੀਨੇ ਦੀ ਔਰ ਬਾਈ ਤਰੀਕ ਖਿਦਰਾਬਾਦ ਦਾ ਦੰਗਲ ਹੋਏਗਾ ਅਗਲੇ ਮਹੀਨੇ।
ਸੱਤ ਤਰੀਕ ਨਾਡੇ ਦਾ ਕੁਸ਼ਤੀ ਦੰਗਲ, ਸੱਤ ਤਰੀਕ ਨਾਡੇ ਦਾ ਕੁਸ਼ਤੀ ਦੰਗਲ ਹੋਏਗਾ ਵੀ ਪਹੁੰਚੇ।
ਸੱਤ ਤਰੀਕ ਨਾਡੇ ਦੇ ਦੰਗਲ ਦੀ ਹੈ ਸਤੰਬਰ ਮਹੀਨੇ। ਇਹ ਜਿਹੜੇ ਇਸ ਏਰੀਏ ਦੇ ਦੰਗਲ ਹੈ, ਇਹ ਵੀ ਨੋਟ ਕਰਦੇ ਜਾਈਏ।
ਪੰਦਰਾਂ ਤਰੀਕ ਮਾਨਪੁਰਾ ਨੇੜੇ ਬੱਦੀ ਵੱਡਾ ਕੁਸ਼ਤੀ ਦੰਗਲ ਹੋਏਗਾ।
ਸੰਤ ਪਹਿਲਵਾਨ।
ਜਿਹੜੀ ਡਿਸਿਪਲਿਨ ਦੇ ਵਿੱਚ ਜਿਹੜੇ ਅੱਜ ਦੇ ਦੰਗਲ ਦੇ ਜਿਹੜੀ ਗੱਲਾਂ ਹੈ ਤੇ।
ਇਹ ਦੰਗਲ ਜੀ ਜਿਹੜਾ ਹਰ ਸਾਲ ਹੁੰਦਾ ਭਾਦੋਂ ਦੀ ਪੰਚਮੀ ਨੂੰ। ਮੁੱਲਾਂਪੁਰ ਗਰੀਬਦਾਸ ਪਹਿਲਾਂ ਜ਼ਿਲ੍ਹਾ ਜ- ਰੋਪੜ ਸੀ ਤੇ ਹੁਣ ਜ਼ਿਲ੍ਹਾ ਮੋਹਾਲੀ ਆ। ਤੇ ਹਰ ਸਾਲ ਪਿੰਡ ਦੀ ਸੁੱਖ ਸ਼ਾਂਤੀ ਦੇ ਲਈ, ਮਾਲ ਡੰਗਰ ਪਸ਼ੂ ਦੀ ਸੁੱਖ ਸ਼ਾਂਤੀ ਲਈ, ਖੇਤੀਬਾੜੀ ਦੇ ਲਈ ਪੁਰਾਤਨ ਬਜ਼ੁਰਗਾਂ ਤੋਂ ਕਈ ਸਾਲਾਂ ਤੋਂ ਚੱਲਿਆ, ਜਾਣੀ ਸੈਂਕੜੇ ਸਾਲ ਹੋ ਗਏ, ਸਦੀਆਂ ਤੋਂ ਚੱਲਿਆ ਹੋਇਆ ਦੰਗਲ ਆ।
ਸੈਂਕੜੇ ਸਾਲ ਹੋ ਗਏ।
ਹਰ ਸਾਲ ਹਿੰਦੁਸਤਾਨ ਦੇ ਚੋਟੀ ਦੇ ਜਿਹੜੇ ਭਲਵਾਨ ਆ ਉਹ ਇੱਥੇ ਪੁੱਜਦੇ ਆ ਤੇ ਪਿੰਡ ਵੱਲੋਂ ਪੂਰਾ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਂਦਾ। ਤੇ ਪੂਰਾ ਜਿਹੜਾ ਇੱਕ ਕਿਸਮ ਦਾ ਐਤਕੀ ਦਾ ਇੰਟਰਨੈਸ਼ਨਲ ਦੰਗਲ ਹੋਇਆ, ਹਰ ਸਾਲ ਹੀ ਹੁੰਦਾ ਕਿਉਂਕਿ ਇੱਥੇ ਪਿੰਡ ਦੇ ਵਿੱਚ ਅਖਾੜਾ ਵੀ ਬਹੁਤ ਵੱਡਾ ਚੱਲਦਾ। ਉਸ ਅਖਾੜੇ ਦਾ ਪਹਿਲਵਾਨ ਅੱਜ ਵਰਲਡ ਚੈਂਪੀਅਨਸ਼ਿਪ ਲੜ ਰਿਹਾ ਤੇ ਉਹ ਉਸੇ ਅਖਾੜੇ ਦਾ ਪਹਿਲਵਾਨ ਈਰਾਨ ਤੋਂ ਮਿਰਜ਼ਾ ਅੱਜ ਝੰਡੀ ਤੇ ਲੜਿਆ ਜੱਸੇ ਪੱਟੀ ਦੇ ਨਾਲ। ਇੱਕ ਕੁਸ਼ਤੀ ਹੋਈ ਆ ਤਾਲਬ ਬਾਬਾ ਫਲਾਈ ਤੇ ਉਹਦੇ ਨਾਲ ਕੋਲੇ ਸ਼ਿਵਾ ਮਹਾਰਾਸ਼ਟਰਾ, ਵਿਸ਼ਾਲ ਭੁੰਡੂ ਹਰਿਆਣਾ ਤੇ ਨਾਲ ਮੇਜਰ ਬਾਬ- ਡੇਰਾ ਬਾਬਾ ਨਾਨਕ। ਇਹ ਵੱਡੀਆਂ ਕੁਸ਼ਤੀਆਂ ਸੀ ਤੇ ਉਸ ਤੋਂ ਬਾਅਦ ਸੌ ਕੁਸ਼ਤੀ ਜਿਹੜੀ ਥੱਲੇ ਹੋਈ ਹੈ ਛੋਟੇ ਭਲਵਾਨਾਂ ਦੀ। ਬਹੁਤ ਵਧੀਆ ਦੰਗਲ ਹੋਇਆ ਤੇ ਪੂਰਾ ਕੁਸ਼ਤੀਆਂ ਵੱਡੀ ਕੁਸ਼ਤੀ ਬਰਾਬਰ ਹੋਈ ਆ ਜੀ, ਸਾਰੀਆਂ ਤਿੰਨੇ ਕੁਸ਼ਤੀਆਂ ਵੱਡੀਆਂ ਸੀ। ਤਾਲਬ ਤੇ ਸ਼ਿਵੇ ਦੀ ਕੁਸ਼ਤੀ ਵਿੱਚੋਂ ਤਾਲਬ ਬਾਬਾ ਫਲਾਈ ਜੇਤੂ ਰਿਹਾ। ਮੇਜਰ ਡੇਰਾ ਬਾਬਾ ਨਾਨਕ ਦੀ ਕੁਸ਼ਤੀ ਤੇ ਵਿਸ਼ਾਲ ਭੁੰਡੂ ਦੀ ਕੁਸ਼ਤੀ ਹੋਈ, ਪੁਆਇੰਟ ਵਿਸ਼ਾਲ ਨੇ ਲਿਆ ਸੀ, ਪਰ ਉਹਨੇ ਲੰਗੋਟੇ 'ਚ ਹੱਥ ਪਾ ਲਿਆ, ਇਸ ਕਰਕੇ ਮੇਜਰ ਨੂੰ ਜੇਤੂ ਦਿੱਤਾ ਗਿਆ।
ਲੋਕਾਂ ਦਾ ਕਿੰਨਾ ਕੁ ਰੁਝਾਨ ਰਿਹਾ ਪਹਿਲਾਂ ਜਿਹੜੇ ਦੰਗਲ?
ਲੋਕਾਂ ਦਾ ਰੁਝਾਨ ਤੁਹਾਡੇ ਸਾਹਮਣੇ ਹੈ ਜੀ, ਪੈਰ ਧਰਨ ਨੂੰ ਜਗ੍ਹਾ ਨਹੀਂ। ਰੁਝਾਨ ਹਿੱਦੂ ਉੱਤੇ ਤਾਂ ਹੁਣ ਪਰਮਾਤਮਾ ਹੀ ਜਾਣਦਾ।
ਤੇ ਸਹਿਯੋਗ ਦੀ ਗੱਲ ਜੇ ਸਹਿਯੋਗ ਦੀ ਗੱਲ ਕੀਤੀ ਜਾਵੇ, ਪਿੰਡ ਮਾਰਕੀਟ ਕਮੇਟੀ ਤੇ ਹੋਰ ਕਿਹਨਾਂ ਵੱਲੋਂ ਜ਼ਿਆਦਾਤਰ ਸਹਿਯੋਗ?
ਬਹੁਤ ਸਹਿਯੋਗ ਹੁੰਦਾ ਜੀ। ਸਾਰੇ ਪਿੰਡ ਦਾ ਸਹਿਯੋਗ ਹੈ ਜੀ। ਇਹ ਮਾਰਕੀਟ ਕਮੇਟੀ ਦਾ ਵੱਧ ਸਹਿਯੋਗ ਹੈ। ਕੁਝ ਜਿਹੜੀ ਕਮੇਟੀ ਦੇ ਮੈਂਬਰ ਆ, ਜਿੱਥੇ ਘਾਟਾ ਵਾਧਾ ਇਹ ਸਾਰੇ ਵੀਰ ਭਰਾ ਨਾ ਮੋਢੇ ਨਾਲ ਮੋਢਾ ਜੋੜ ਕੇ ਖੜਦੇ ਹਰ ਸਾਲ ਰਲ ਕੇ।
ਪਰ ਹਾਂ, ਰਲ ਕੇ ਅਸੀਂ ਪੂਰਾ
ਜੇ ਕੁਝ ਹੋਵੇ, ਐਦਾਂ ਦੀ ਪ੍ਰੋਬਲਮ ਆਉਂਦੀ ਆ, ਤਾਂ ਕਮੇਟੀ ਦੇ ਜਿੰਨੇ ਵੀ ਵੀਹ ਪੱਚੀ ਤੀਹ ਜਿੰਨੇ ਵੀ ਮੈਂਬਰ ਆ, ਉਹ ਹਰ ਸਮੇਂ ਹੋਰ ਦੰਗਲਾਂ ਦੇ ਲਈ ਵੀ, ਮੁੱਲਾਂਪੁਰ ਗਰੀਬਦਾਸ ਨਹੀਂ, ਜਿੰਨੇ ਇਲਾਕੇ ਦੇ ਵਿੱਚ ਦੰਗਲ ਆਉਂਦੇ ਉੱਥੇ ਉੱਥੇ ਵੀ ਸਹਿਯੋਗ ਪਾਉਂਦੇ ਆ।
ਰਲ ਕੇ ਅਸੀਂ ਰਲ ਕੇ
ਉਸ ਤੋਂ ਇਲਾਵਾ ਵੀ ਕੋਈ ਗਤੀਵਿਧੀ ਕਰਵਾਈ ਜਾਂਦੀ ਹੈ ਇਸ?
ਇੱਥੇ ਗਤੀਵਿਧੀ ਬਹੁਤ ਵੱਡਾ ਅਖਾੜਾ ਜੀ, ਇੱਥੇ ਤਕਰੀਬਨ ਚਾਲੀ ਪੰਜਾਹ ਬੱਚੇ ਜਿਹੜੇ ਟ੍ਰੇਨਿੰਗ ਲੈਂਦੇ ਇੱਥੇ। ਪਿੰਡ ਨੇ ਆਪਣੀ ਸਾਮਲਾਟ ਜ਼ਮੀਨ ਦੇ ਵਿੱਚ ਉਹਨਾਂ ਨੂੰ ਅਖਾੜੇ ਨੂੰ ਦਿੱਤੀ ਹੋਈ ਆ ਤੇ ਬਹੁਤ ਵਧੀਆ ਅਖਾੜਾ ਚੱਲਦਾ ਜੀ। ਇੰਟਰਨੈਸ਼ਨਲ ਕੋਚ ਹੈ ਇੱਥੇ।
ਕਾਲਾ ਜੀ, ਇੱਕ ਮਿੰਟ ਆਪਣੇ ਕੋਲ
ਹਾਂਜੀ ਹਾਂਜੀ
ਆ ਵੀ ਬੈਠ ਕੇ
ਆ ਵੀ ਹਾਂਜੀ ਸਰ।
ਸਰਪੰਚ ਸਾਹਿਬ, ਕੀ ਸੁਨੇਹਾ ਦੇਣਾ ਚਾਹੋਗੇ ਖਾਸ ਕਰ ਅਹ, ਇਸ ਖੇਡ ਖੇਡ ਸੰਬੰਧੀ?
ਸੁਨੇਹਾ ਤਾਂ ਇਹੀ ਦੇਣਾ ਚਾਹੁੰਦਾ ਜੀ ਮੈਂ ਵੀ ਸਾਰੇ ਜਿੰਨਾ ਵੀ ਦੇਖੋ ਜੋ ਵੀ ਹੈਗੇ ਨਾ ਇਨਸਾਨ, ਮੈਂ ਤਾਂ ਇਨਸਾਨ ਹੀ ਕਹਿੰਦਾ ਵੀ ਸਾਰਿਆਂ ਨੂੰ ਹੀ ਨਾ ਇੱਕ ਵਾਰੀ ਆਪਣੇ ਬੱਚੇ ਨੂੰ ਜੀ ਪਹਿਲਵਾਨੀ ਚ ਪਾਓ।
Sportsman sports ਕਰਾਓ, ਕੋਈ ਵੀ ਖੇਡ ਹੋਵੇ।
sports support support ਕੋਈ ਵੀ ਖੇਡ ਕੋਈ ਵੀ ਖੇਡ ਚ ਪਾਓ ਉਹਨੂੰ ਬੱਚੇ ਨੂੰ, ਚਾਹੇ ਉਹ ਬਣੇ ਇੰਟਰਨੈਸ਼ਨਲ ਨਾ ਬਣੇ, ਉਹਦੀ ਮਰਜ਼ੀ ਹੈ, ਬ- ਰੱਬ ਦੀ ਮਰਜ਼ੀ ਹੈ, ਮਤਲਬ ਬਣੂਗਾ ਤਾਂ ਹੀ ਜੇ ਉਹ ਮਿਹਨਤ ਕਰੂਗਾ।
ਤੁਹਾਡੇ ਪਿੰਡ ਦੇ ਵਿੱਚ ਵੀ ਅਖਾੜਾ ਹੈ, ਕਿੰਨਾ ਕੁ ਰੁਝਾਨ ਜਿਹੜਾ ਬੱਚਿਆਂ ਦੇ ਵਿੱਚ
ਰੁਝਾਨ
ਬਹੁਤ ਰੁਝਾਨ ਆ।
ਹੈ ਖੇਡਣ ਨੂੰ ਲੈ ਕੇ ਜਾਂ ਨੌਜਵਾਨਾਂ ਦੀ ਗੱਲ ਕਰੀਏ?
ਰੁਝਾਨ ਜੀ ਚਾਲੀ ਪੰਤਾਲੀ ਬੱਚੇ ਹੈ ਜੀ ਸਾਈਡਾਂ ਦੇ ਪਿੰਡਾਂ ਦੇ, ਚਾਰ ਪੰਜ ਬੱਚੇ ਸਾਡੇ ਮੁੱਲਾਂਪੁਰ ਦੇ ਆ, ਮੇਰਾ ਬੇਟਾ ਵੀ ਹੈ, ਅੱਜ ਘੁਲਿਆ ਵੀ ਤੁਹਾਨੂੰ ਪਤਾ। ਇਸ
ਇਸ ਤਰ੍ਹਾਂ ਦੀ ਅਹ, ਕਾਲਾ ਜੀ, ਜਿਸ ਤਰ੍ਹਾਂ ਦੀ ਇਸ ਅਖਾੜੇ ਦੀ ਪ੍ਰਾਪਤੀ ਹੈ, ਸਰਕਾਰਾਂ ਵੱਲੋਂ ਅਹ, ਕਿਹੋ ਜਿਹਾ
ਹਾਂ, ਸਰਕਾਰਾਂ ਵੱਲੋਂ ਜੀ ਕੁਛ ਨਹੀਂ ਸਾਨੂੰ ਮਿਲਦਾ ਜੀ।
ਸਰਕਾਰ ਤਾਂ ਜਦੋਂ ਓਲੰਪਿਕ ਚੋਂ ਮੈਡਲ ਆਉਂਦਾ ਫੇਰ ਹੀ ਦਿੰਦੀ ਆ, ਜਾਂ ਏਸ਼ੀਆ ਚੋਂ ਮੈਡਲ ਆ ਜੇ।
ਸਰ ਹਾਂ, ਬਸ ਬਸ
ਬ੍ਰੌਂਜ਼ ਮੈਡਲ ਤਿੰਨ ਆ ਚੁੱਕੇ ਨੇ ਜਸਰੂਪ ਪਹਿਲਵਾਨ ਦੇ, ਉਸ ਨੂੰ ਦੇਖਦੇ ਆ ਕੁਛ ਨਾ ਕੁਛ ਅਖਾੜੇ?
ਹਾਂਜੀ। ਆ, ਨਹੀਂ, ਸਰਕਾਰ ਨੇ ਅਜੇ ਤੱਕ ਤਾਂ ਸਾਨੂੰ ਕੁਛ ਨਹੀਂ ਦਿਆ ਜੀ, ਅਜੇ ਤੱਕ ਤਾਂ ਕੁਛ ਨਹੀਂ ਦਿਆ। ਇਹ ਵਿਚਾਰੇ ਗੋਲੂ ਨਹੀਂ ਹੈ, ਰਵੀ ਹੈ, ਇਹੀ ਹਾਂ ਬਸ ਇਹੀ ਇਹੀ ਕਰਦੇ ਜੀ ਅਸੀਂ ਉਹ ਰਲ ਮਿਲ ਕੇ।
ਇਹ ਦੰਗਲ ਦੀ ਵੀ ਕਮੇਟੀ ਆ ਤੇ ਅਖਾੜੇ ਨੂੰ ਵੀ ਕਮੇਟੀ, ਇਹੀ ਕਮੇਟੀ ਆ ਸਾਰੀ ਸਪੋਰਟ ਕਰ।
ਅਪੀਲ ਕੀ ਕਰਨਾ ਚਾਹੋਗੇ ਖਾਸ ਕਰ ਸਰਕਾਰਾਂ ਨੂੰ?
ਹਾਂਜੀ, ਸਰਕਾਰ ਨੂੰ ਤਾਂ ਇਹੀ ਬੇਨਤੀ ਕਰਨਾ ਚਾਹੁੰਦਾ ਜੀ ਮੈਂ ਕਿ ਇੱਥੇ ਚੰਗਾ ਕੋਈ ਕੋਚ ਸਾਨੂੰ ਫ੍ਰੀ ਚ ਸਾਡੇ ਜਿਹੜਾ ਹੁਣ ਲੱਖ ਰੁਪਇਆ ਗੋਲੂ ਤੇ ਰਵੀ ਵਿਚਾਰੇ ਰਲ ਕੇ ਉਹਨੂੰ ਕਰ- ਕਰਦੇ ਆ ਲੱਖ ਰੁਪਇਆ ਮਹੀਨੇ ਦਾ, ਜੇ ਇਹੀ ਸਰਕਾਰ ਸਾਨੂੰ ਕਰਕੇ ਦੇ ਦੇਵੇ ਤਾਂ ਹੀ ਬਾਰਾਂ ਲੱਖ ਰੁਪਇਆ ਉਹ ਬੱਚਿਆਂ ਤੇ ਹੀ ਲਾ ਦਈਏ, ਹੋਰ ਬੱਚੇ ਗਰੀਬਾਂ ਨੂੰ ਖੁਰਾਕ ਦੇ ਦਈਏ।
ਬੱਚੀਆਂ ਵੀ ਕਈ ਆਉਂਦੀਆਂ ਜੀ ਉਹ ਜਿਹੜੇ ਅੰਮ੍ਰਿਤਸਰ ਤੱਕ ਤੋਂ।
ਹਾਂ, ਬੱਚੀਆਂ ਲੜਕੀਆਂ ਵੀ ਲੜਕੀਆਂ ਵੀ ਆਉਂਦੀਆਂ ਜੀ, ਲੜਕੀਆਂ ਵੀ ਬਹੁਤ ਅੱਛੀਆਂ ਸਾਈਡਾਂ ਦੇ ਪਿੰਡਾਂ ਦੀਆਂ ਘੁਲਦੀਆਂ।
ਪਰਿਵਾਰਾਂ ਦੀਆਂ ਵੀ ਦੇਖਿਆ ਹੈ।
ਗੋਲੂ ਦੀ ਬੇਟੀ ਵੀ ਹੈ, ਨੈਸ਼ਨਲ ਚੋਂ ਹੁਣ ਜੇਤੂ ਆਈ ਹੈ। ਇਸ ਕਰਕੇ ਅਸੀਂ ਸਾਰਿਆਂ ਨੂੰ ਇਹੀ ਅਪੀਲ ਕਰਦੇ ਜੀ, ਸਰਕਾਰ ਨੂੰ ਅਪੀਲ ਕਰਦੇ ਕਿ ਸਾਡੀ ਮਦਦ ਕਰੋ ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਜੀ ਆਪਣੇ ਬੱਚਿਆਂ ਨੂੰ ਕੋਈ ਵੀ ਗੇਮ 'ਚ ਪਾਓ।
ਸਾਲਾਨਾ ਅ, ਮੇਲਾ ਹੁੰਦਾ ਹੈ ਜੀ ਮੁੱਲਾਂਪੁਰ ਗਰੀਬਦਾਸ ਵਿੱਚ।
ਹਾਂਜੀ।
ਹਰ ਸਾਲ ਵੱਡੇ ਪੱਧਰ ਤੇ ਜੋ ਕੁਸ਼ਤੀ ਦੰਗਲ ਕਰਵਾਇਆ ਜਾਂਦਾ ਹੈ, ਇਸ ਵਾਰੀ ਕੁਸ਼ਤੀ ਦੰਗਲ ਕਿਹੋ ਜਿਹਾ ਰਿਹਾ?
ਦੇਖੋ, ਇਸ ਵਾਰੀ ਮੈਂ ਜਿਹੜਾ ਦੇਖਦਾ ਅੱਗੇ ਨਾਲੋਂ ਵੀ ਵਧੀਆ ਹੋਇਆ। ਜਿੱਦਾਂ ਪਬਲਿਕ ਦੇ ਹਿਸਾਬ ਨਾਲ ਦੇਖਿਆ ਜਾਂਦਾ, ਜਦੋਂ ਕੋਈ ਵੀ ਅੰਦਾਜ਼ਾ ਲਾਇਆ ਜਾਂਦਾ ਕਿਸੇ ਚੀਜ਼ ਦਾ, ਉਹ ਪਬਲਿਕ ਤੋਂ ਲਾਇਆ ਜਾਂਦਾ, ਤਾਂ ਪਬਲਿਕ ਦਾ ਬਹੁਤ ਵਧੀਆ ਰੁਝਾਨ ਤਾਂ ਬਹੁਤ ਵੱਡਾ ਮੇਲਾ ਇੱਕ ਵੱਡਾ ਇਕੱਠ ਹੋਇਆ। ਤਾਂ ਉਸ ਤੋਂ ਬਾਅਦ ਜਿਹੜੀਆਂ ਕੁਸ਼ਤੀਆਂ ਇੰਨੀਆਂ ਵਧੀਆ ਹੋਈਆਂ, ਤਾਂ ਤਿੰਨ ਕੁਸ਼ਤੀਆਂ ਵੱਡੀਆਂ ਬਹੁਤ ਵੱਡੀਆਂ ਦੀਆਂ, ਤਾਂ ਹੋਰ ਛੋਟੀਆਂ ਕੁਸ਼ਤੀਆਂ ਦੇ ਹਿਸਾਬ ਤੋਂ ਵੱਧ ਹੋਈਆਂ।
ਹਲੋ, ਇਹ ਜਿਹੜੇ ਖਲੀਫੇ ਆ, ਉਹਨਾਂ ਨੂੰ ਅੱਗੇ ਅੱਗੇ, ਕਿਸੇ ਨੇ ਪਿੱਛੇ ਨਹੀਂ ਜਾਣਾ।
ਪਰ ਜਦੋਂ ਜਿਹੜੀਆਂ ਕੁਸ਼ਤੀਆਂ ਹੋਈਆਂ ਸਾਰੀਆਂ ਅਲੱਗ ਤੋਂ ਅਲੱਗ ਹੋਈਆਂ, ਜਿੱਦਾਂ ਬਾਬਾ ਜਿਹੜਾ ਤਾਲਬ ਉਹਦਾ ਸਿਵ ਮਹਾਰਾਸ਼ਟਰ ਨਾਲ, ਬਸਾਲ ਭੁੰਡੂ ਦਾ ਮੇਜਰ ਨਾਲ, ਉਹ ਐਡਾ ਵਧੀਆ ਕੰਪਨੀ ਤੁਹਾਡੇ ਸਾਹਮਣੇ ਆ, ਕਿੰਨਾ ਲੋਕਾਂ ਨੂੰ ਨਜ਼ਾਰਾ ਆਇਆ, ਕਿੰਨੇ ਲੋਕ ਪਬਲਿਕ ਖੁਸ਼ ਹੋਈ।
ਇਹਨਾਂ ਦੀਆਂ ਕੁਸ਼ਤੀਆਂ ਨਹੀਂ ਹੋਈਆਂ। ਖਲੀਫੇ, ਖਲੀਫੇ ਭਲਵਾਨ ਜਿਹੜੇ ਪੁਰਾਣੇ ਭਲਵਾਨ ਜਿਹੜੇ, ਪਿੱਛੇ ਨਾ ਜਾਏ ਕੋਈ ਵੀ। ਮਿਹਰਬਾਨੀ ਉਹਨਾਂ ਨੂੰ ਪਿੱਛੇ ਜਾ ਕੇ ਕੋਈ ਮਾਰ। ਕਮਲ ਅੰਮ੍ਰਿਤਸਰ
ਤਾਂ ਉਸ ਤੋਂ ਇਲਾਵਾ ਫਿਰ ਜਿਹੜੀ ਵੱਡੀ ਕੁਸ਼ਤੀ ਆ ਜੱਸਾ ਪੱਟੀ ਦੀ, ਇਹ ਆਪਣਾ ਸ਼ਾਇਦ ਪੰਜ ਲੱਖ ਦੀ ਇਹਨਾਂ ਦੀ ਕੁਸ਼ਤੀ, ਤਾਂ ਮਿਰਜ਼ਾ ਇਰਾਨ, ਤਾਂ ਉਹ ਵੀ ਕੁਸ਼ਤੀ ਤੁਹਾਡੇ ਹਿਸਾਬ ਨਾਲ ਜਿਹੜੀ ਵੱਡੀ ਕੁਸ਼ਤੀ ਹੁੰਦੀ ਆ, ਐਡੀ ਵੱਡੀ ਕੁਸ਼ਤੀ 'ਚ ਇੱਕ ਅੱਧੀ ਵਾਰ ਫੜਫੜੀਆ ਬੜਾ ਔਖਾ ਹੁੰਦਾ, ਇੱਕ ਵਾਰੀ ਬੰਦਾ ਫੜਨਾ ਬੜਾ ਮੁਸ਼ਕਲ ਹੋ ਜਾਂਦਾ।
ਆਜੋ
ਤਾਂ ਉਹ ਕੁਸ਼ਤੀ ਦਾ ਤਿੰਨ ਚਾਰ ਵਾਰੀ ਆਪਸ ਵਿੱਚ ਉਹਨਾਂ ਦਾ ਕਿੱਦਾਂ ਵਧੀਆ ਉਹਨਾਂ ਦਾ ਹੋਇਆ। ਤਾਂ ਇਹ ਜਿਹੜੀ ਵੱਡੀ ਕੁਸ਼ਤੀ ਦਾ ਇੱਕ ਵਾਰੀ ਫੜਨ ਵਾਲੇ ਬਹੁਤ ਵੱਡਾ ਮੰਨਿਆ ਜਾਂਦਾ, ਪਰ ਉਹਨੇ ਕੁਸ਼ਤੀ ਨਜ਼ਾਰੇ ਛੋਟੇ ਬੱਚਿਆਂ ਵਾਂਗੂ ਕੁਸ਼ਤੀ ਚੱਲੀ ਆ।
ਬਾਈ, ਪੈਰ ਰਹਿ ਤਾਂ ਨਹੀਂ ਗਿਆ ਕੋਈ?
ਤਾਂ ਇਸ ਕਰਕੇ ਮੁੱਲਾਂਪੁਰ ਵਧਾਈ ਦੇ ਪਾਤਰ ਆ।
ਪਿੱਛੇ ਨਾ ਆਇਓ ਕੋਈ, ਆਜੋ ਆ ਜਾ ਯਾਰ।
ਮੁੱਲਾਂਪੁਰ ਜਿਹੜੇ ਪ੍ਰਬੰਧਕ ਕਮੇਟੀ, ਮੁੱਲਾਂਪੁਰ ਜਿਹੜਾ ਪਿੰਡ ਵੀ ਜਿਨ੍ਹਾਂ ਦਾ ਦੰਗਲ ਬਹੁਤ ਵਧੀਆ ਸਫਲ ਹੋਇਆ, ਕੋਈ ਪਬਲਿਕ ਤੇ ਦੇਖਿਆ ਜਾਂਦਾ ਵੀ ਪਬਲਿਕ ਬੜੀ ਖੁਸ਼ ਸੀ, ਤਾਂ ਇਸ ਕਰਕੇ ਬੜੇ ਵਧਾਈਆਂ ਦੇ ਪਾਤਰ ਆ। ਓਕੇ।